ਭਾਰਤ ਵੱਲੋਂ ਪੁਲਵਾਮਾ ਹਮਲੇ ਤੇ ਜਿਸ ਤਰੀਕੇ ਨਾਲ ਜਵਾਬ ਦਿੱਤਾ ਜਾ ਰਿਹਾ ਹੈ, ਉਸ ਨੂੰ ਦੇਖਦੇ ਹੋਏ ਸਮੁੱਚੇ ਦੇਸ਼ ਦੇ ਵਸਨੀਕਾਂ 'ਚ ਉਤਸ਼ਾਹ ਪਾਇਆ ਜਾ ਰਿਹਾ ਹੈ। ਅਜਿਹੇ ਵਿੱਚ ਸਿਆਸੀ ਲੋਕ ਵੀ ਭਲਾ ਕਿਵੇਂ ਪਿੱਛੇ ਰਹਿ ਸਕਦੇ ਨੇ? bjp ਦੇ ਆਗੂ ਅਤੇ ਐਨਡੀਏ ਦੇ ਆਗੂ ਤਾਂ ਛਾਤੀ ਠੋਕ ਕੇ ਬੋਲ ਰਹੇ ਨੇ, ਪਰ ਖਾਸ ਗੱਲ ਇਹ ਹੈ ਕਿ ਵਿਰੋਧੀ ਧਿਰਾਂ ਦੇ ਆਗੂ ਬੇਸ਼ੱਕ ਮੋਦੀ ਸਰਕਾਰ ਨੂੰ ਇਸ ਕਾਮਯਾਬੀ ਦਾ ਸਿਹਰਾ ਨਾ ਵੀ ਦੇਣ, ਪਰ ਦੇਸ਼ ਦੇ ਨਾਲ ਨੇ।
ਮੇਰਾ ਮੰਨਣਾ ਹੈ ਕੈਜੂਅਲਟੀਜ਼ ਦੀ ਫਿਗਰ ਤਿੰਨ ਸੌ ਹੈ, ਸਾਢੇ ਤਿੰਨ ਸੌ ਹੈ, ਉਹ ਹਮੇਸ਼ਾ ਉਹਨਾਂ ਨੇ ਕਦੇ ਵੀ ਨਹੀਂ ਮੰਨਣਾ ਵੀ ਸਾਡੇ ਨਾਲ ਕੀ ਵਾਪਰਿਆ। ਪਰ ਇੱਕ ਬੜਾ ਕਲੀਅਰ ਮੈਸੇਜ ਮੈਂ ਸਮਝਦਾ ਵੀ ਦੇਸ਼ ਦੇ ਤਰਫ ਤੋਂ ਗਿਆ ਵੀ ਸਾਡੇ ਨਾਲ ਇਸ ਕਿਸਮ ਦੀ ਆਤੰਕਵਾਦ ਦੀ ਜਿਹੜੀ ਘਟਨਾ ਹੈ, ਉਹਨਾਂ ਦਾ ਜਵਾਬ ਅਸੀਂ ਮੂੰਹ ਤੋੜਵਾਂ ਜਵਾਬ ਦਿਆਂਗੇ।
ਸਰ, ਬਾਰਡਰ ਏਰੀਏ ਦੇ ਵਿੱਚ ਜਿੱਦਾਂ ਅਲਰਟ ਜਾਰੀ ਕੀਤਾ ਗਿਆ।
ਦੇਖੋ, ਅਲਰਟ ਆਬਵੀਅਸਲੀ ਸਾਹਿਬ, ਜਿਹੜੀ ਆ ਸਟੈਪ ਚੱਕਿਆ ਇਹਦੇ ਵਾਸਤੇ ਬਿਨਾਂ ਦੇਸ਼ ਦੇ ਸਹਿਯੋਗ ਦੇ ਨਹੀਂ ਹੋ ਸਕਦਾ। ਲੋਕਾਂ ਨੂੰ ਇਸ ਕਿਸਮ ਦਾ ਜਦੋਂ ਜਿਹੜਾ ਸਾਡੇ ਗੁਆਂਢੀ ਹੈ ਉਹਦੀ ਮਾੜੀ ਜਿਹੜੀ ਨੀਤ ਹੈ, ਉਹਦੀ ਕੀਮਤ ਅੱਜ ਪਹਿਲੀ ਦਫਾ ਨਹੀਂ, ਪਹਿਲਾਂ ਵੀ ਦੇਖੋ ਜਦੋਂ ਸਰਜੀਕਲ ਸਟ੍ਰਾਈਕ ਕੀਤੀ ਸੀ ਉਦੋਂ ਤਾਂ ਸਾਡੇ ਬਾਰਡਰ ਦੇ ਸਾਰੇ ਪਿੰਡ ਵਕੇਟ ਕਰਵਾ ਲਏ ਗਏ ਸੀਗੇ। ਅੱਜ ਤਾਈਂ ਅਜਿਹੀ ਨੌਬਤ ਨਹੀਂ ਆਈ। ਮੈਂ ਇਸ ਗੱਲ ਦੀ ਬੜੀ ਆਸ ਕਰਦਾ ਤੇ ਵਾਹਿਗੁਰੂ ਅੱਗੇ ਮੇਰੀ ਪ੍ਰਾਰਥਨਾ ਵੀ ਹੈ ਵੀ ਜਿਸ ਤਰ੍ਹਾਂ ਕਰਤਾਰਪੁਰ ਲਾਂਘੇ ਦੇ ਸਮੇਂ ਵਾਹਿਗੁਰੂ ਬਾਬਾ ਨਾਨਕ ਦੇਵ ਜੀ ਦੀ ਜੀ ਮਿਹਰ ਹੋਈ ਸੀ, ਦੋਨੋਂ ਮੁਲਕਾਂ ਦੀ ਅਥਾਰਟੀਜ਼ ਦੇ ਸਦਬੁੱਧੀ ਆਈ ਤੇ ਆ ਜਿਹੜਾ ਇਕਹੱਤਰ ਸਾਲ ਦਾ ਸਾਡੀ ਮੰਗ ਸੀ ਉਹ ਪੂਰੀ ਹੋਈ।
ਦੇਖੋ, ਅਸੀਂ ਤਾਂ ਪਹਿਲੇ ਦਿਨੋਂ ਇਸ ਮਾਮਲੇ 'ਚ ਇਹ ਕਹਿ ਚੁੱਕੇ ਹਾਂ ਕਿ ਇਹਨੂੰ ਰਾਜਨੀਤੀ ਤੋਂ ਦੂਰ ਰੱਖ ਕੇ ਅਸੀਂ ਇਸ ਮਾਮਲੇ 'ਚ ਇੰਡੀਅਨ ਫੌਜ ਦੇ ਨਾਲ ਆ, ਇੰਡੀਅਨ ਗੌਰਮੈਂਟ ਦੇ ਨਾਲ ਆ। ਸਾਡੇ ਰਾਜਨੀਤਿਕ ਜਿਹੜੇ ਸ਼ਿਕਵੇ ਸ਼ਿਕਾਇਤਾਂ ਉਹ ਸੈਕੰਡਰੀ ਨੇ, ਦੇਸ਼ ਪਹਿਲਾਂ। ਸੋ ਬਹਾਦਰ ਸਾਡੇ ਪਾਇਲਟ ਜਿਨ੍ਹਾਂ ਨੇ ਏਅਰ ਸਟ੍ਰਾਈਕ ਕੀਤੀ ਹੈ ਤੇ ਉਹਨਾਂ ਦੇ ਜਿਹੜੇ ਜੈਸ਼ ਮੁਹੰਮਦ ਦੇ ਜਿਹੜੇ ਟਿਕਾਣੇ ਨੇ ਉਹਨਾਂ ਤੇ ਜਿਹੜਾ ਬੰਬ ਸੁੱਟੇ ਨੇ ਤੇ ਉਹਨਾਂ ਦੀ ਕਾਫੀ ਕੈਜੁਅਲਟੀਜ਼ ਹੋਈਆਂ ਨੇ। ਸੋ ਸਾਡੇ ਜਾਂਬਾਜ਼ ਜਿਹੜੇ ਫੌਜੀ ਸ਼ਹੀਦ ਹੋਏ ਨੇ, ਆਬਵੀਅਸਲੀ ਜੇ ਸਾਡੇ ਜਿਹੜਾ ਖੂਨ ਦੇ ਵਿੱਚ ਇਸ ਤਰ੍ਹਾਂ ਦਾ ਉਬਾਲਾ ਹੈ ਕਿ ਸਾਨੂੰ ਇਸ ਤਰ੍ਹਾਂ ਅਸੀਂ ਨਹੀਂ ਦੇਖ ਸਕਦੇ ਸਾਡੀ ਮਿਲਟਰੀ ਦੀ ਕੈਜੁਅਲਟੀਜ਼, ਤਾਂ ਉਹ ਮਿਲਟਰੀ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੋਊਗਾ ਤੇ ਸਾਡੇ ਜਾਂਬਾਜ਼ ਫੌਜ ਤੇ ਸਾਨੂੰ ਪ੍ਰਾਊਡ ਹੈ, ਮਾਣ ਹੈ ਸਾਨੂੰ।
bjp ਦੇ ਲੋਕ ਤਾਂ ਪੂਰੇ ਜੋਸ਼ ਵਿੱਚ ਨੇ ਤੇ ਮੋਦੀ ਮੋਦੀ ਕਰਕੇ ਆਗਾਮੀ ਲੋਕ ਸਭਾ ਚੋਣਾਂ ਦੀ ਵੀ ਭੂਮਿਕਾ ਤਿਆਰ ਕਰ ਰਹੇ ਨੇ।
ਅੱਜ ਪੂਰਾ ਦੇਸ਼ ਬੜਾ ਖੁਸ਼ ਹੈ, ਪੂਰੇ ਦੇਸ਼ ਦੀ ਖੁਸ਼ੀ ਚਰਮ ਸੀਮਾ ਤੇ ਹੈ, ਕਿਉਂਕਿ ਪੁਲਵਾਮਾ ਦਾ ਜਿਹੜਾ ਬਦਲਾ
ਥੱਲੇ ਕਰ ਥੋੜਾ ਜਿਹਾ ਮਾਈਕ।
ਉਹ ਭਾਰਤ ਸਰਕਾਰ ਨੇ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਅੱਜ ਲੈ ਲਿਆ।
ਮਾਈਕ ਰਹਿਣ ਦੇ ਉੱਪਰ ਤੇ ਹੁਣ ਥੱਲੇ ਕਰ ਲੈ।
ਥੱਲੇ ਕਰ ਥੋੜੇ ਮਾਈਕ।
ਥੱਲੇ ਨਹੀਂ ਹੋਣੇ ਯਾਰ, ਯਾਰ ਗੋਲੀ ਕਰਨੀ ਕੀ ਕਰਦਾ ਮੈਂ?
ਇੰਨਾ ਸ਼ਾਨਦਾਰ ਅਟੈਕ ਕੀਤਾ, ਇੰਨਾ ਪਰਫੈਕਟ ਅਟੈਕ ਕੀਤਾ ਕਿ ਅੱਤਵਾਦੀਆਂ ਦੇ ਟਿਕਾਣੇ ਜਿੱਥੇ ਧਵਸਤ ਕੀਤੇ ਆ, ਉੱਥੇ ਤਕਰੀਬਨ ਤਿੰਨ ਸੌ ਤੋਂ ਵੱਧ ਆਤੰਕਵਾਦੀ ਤੇ ਉਹਨਾਂ ਦੇ ਸਰਗਣਾ ਮਾਰੇ ਗਏ ਆ। ਇਹ ਆ ਹਿੰਦੁਸਤਾਨ ਦਾ ਅਸਲੀ ਬਦਲਾ।
ਪਹਿਲੀ ਵਾਰੀ ਪੂਰੀ ਦੁਨੀਆ ਦੇ ਵਿੱਚ ਇਹ ਦਿਖਾ ਦਿੱਤਾ ਹਿੰਦੁਸਤਾਨ ਨੇ ਕਿ ਜਿਹੜਾ ਹਿੰਦੁਸਤਾਨ ਵੱਲ ਅੱਖ ਕੱਢ ਕੇ ਵੇਖੂਗਾ, ਉਹ ਮਾਫ ਨਹੀਂ ਕੀਤਾ ਜਾਊਗਾ, ਉਹਦੀ ਅੱਖ ਕੱਢ ਦਿੱਤੀ ਜਾਊਗੀ।
ਕੁੱਲ ਮਿਲਾ ਕੇ ਦੇਸ਼ ਦੇ ਸਾਰੇ ਲੋਕ ਜੋਸ਼ ਵਿੱਚ। ਪਾਕਿਸਤਾਨ ਨੇ ਜੋ ਧੋਖੇ ਦੇ ਨਾਲ ਸਾਡੇ ਫੌਜੀਆਂ ਨੂੰ ਸ਼ਹੀਦ ਕਰਕੇ ਜ਼ਖਮ ਦਿੱਤੇ ਸੀ, ਉਹਨਾਂ ਦਾ ਭਰਿਆ ਜਾਣਾ ਵੀ ਜ਼ਰੂਰੀ ਸੀ। ਹਾਲਾਂਕਿ ਜੰਗ ਦੋਨਾਂ ਪਾਸਿਆਂ ਦੇ ਆਵਾਮ ਦੇ ਹਿੱਤ ਵਿੱਚ ਨਹੀਂ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।